SMZ ਦੇ ਜਰੀਏ ਦੁਬਾਰਾ ਰੂਬਰੂ ਹੋਏ ਤੁਹਾਡੇ ਨਾਲ। ਦੇਖ ਲਓ ਜੀ, ਇਸ ਵਕਤ ਕਾਫੀ ਲੋਕ ਉਤਸ਼ਾਹ ਵਿੱਚ ਖੜੇ ਨੇ। ਲੋਕਾਂ ਦਾ ਹਜੂਮ ਤੁਸੀਂ ਖੁਦ ਵੇਖ ਸਕਦੇ ਹੋ, ਕੈਮਰਾ ਮਾਰ ਕੇ ਘੁਮਾ ਕੇ ਦਿਖਾਓ ਜਰਾ, ਲੋਕਾਂ ਦਾ ਹਜੂਮ ਵੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਸੰਗੋਵਾਲ ਜੀ ਦੇ ਇੰਤਜ਼ਾਰ ਵਿੱਚ ਸਾਰੇ ਫੁੱਲ ਮਾਲਾਵਾਂ ਲੱਡੂ ਲੈ ਕੇ ਖੜੇ ਹੋਏ ਨੇ। ਤੇ ਨਾਰੇ ਲਗਾ ਰਹੇ ਨੇ। ਤੁਹਾਨੂੰ ਤਸਵੀਰਾਂ ਵਿਖਾ ਰਿਹਾ, ਸੰਗੋਵਾਲ ਜੀ ਦੀ ਵੇਟ ਵਿੱਚ ਸਾਰੇ ਖੜੇ ਨੇ। ਉਹ ਸਰਦਾਰ ਜੀ ਵੇਖੋ, ਫੁੱਲ ਲੈ ਕੇ ਖੜੇ ਨੇ। ਉਧਰ ਵੇਖੋ, ਕੈਮਰਾ ਮਾਰ ਕੇ ਦਿਖਾਓ, ਕੋਈ ਮਾਲਾ ਲੈ ਕੇ ਖੜਾ, ਕੋਈ ਫੁੱਲ ਲੈ ਕੇ ਦਿਖਾਓ। ਵੇਖੋ ਜੀ, ਫੁੱਲਾਂ ਦੀਆਂ ਮਾਲਾ ਲੈ ਕੇ ਖੜੇ ਨੇ। ਨੌਜਵਾਨ ਪੀੜ੍ਹੀ ਵੇਖੋ ਤੁਸੀਂ, ਇਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਮੈਂ SMZ ਦੇ ਜਰੀਏ ਲਾਈਵ ਤਸਵੀਰਾਂ ਵਿਖਾ ਰਿਹਾ। ਉਧਰ ਵੀ ਵਿਖਾਓ ਜਰਾ, ਲੋਕ ਮਾਲਾਵਾਂ ਲੈ ਕੇ ਖੜੇ ਨੇ, ਫੁੱਲ ਲੈ ਕੇ ਖੜੇ ਨੇ, ਲੱਡੂ ਲੈ ਕੇ ਖੜੇ ਨੇ। ਤਸਵੀਰਾਂ ਤੁਹਾਨੂੰ ਵਿਖਾਉਂਦੇ ਪਿਆ ਜਰਾ, ਸਾਰਾ ਉੱਪਰ ਕੈਮਰਾ ਮਾਰ ਕੇ ਦਿਖਾਓ ਕਿਸ ਤਰ੍ਹਾਂ ਲੋਕਾਂ ਦਾ ਹਜੂਮ ਹੈ, ਲੋਕ ਕਿੰਨਾ ਉਤਸ਼ਾਹ ਵਿੱਚ ਨੇ, ਕਿੰਨੀ ਖੁਸ਼ੀ ਵਿੱਚ ਨੇ ਲੋਕ। ਢੋਲ ਵੱਜ ਰਹੇ ਨੇ, ਲੋਕ ਨੱਚ ਰਹੇ ਨੇ, ਗਾ ਰਹੇ ਨੇ, ਖੁਸ਼ੀਆਂ ਮਨਾ ਰਹੇ ਨੇ। ਇਸ ਵਕਤ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਿਹਾ ਮੈਂ। ਆਜੋ ਆਜੋ, ਗੱਲਬਾਤ ਕਰਦੇ ਹਾਂ ਲੋਕਾਂ ਨਾਲ। ਆਹ ਵੇਖੋ ਢੋਲ ਢੋਲ ਤੇ ਢੋਲ ਚੜੇ। ਹਾਂਜੀ ਹਾਂਜੀ ਹਾਂਜੀ। ਵਾਹ ਜੀ ਵਾਹ, ਲੋਕ ਦੇਖੋ ਕਿਸ ਤਰ੍ਹਾਂ ਨੱਚ ਰਹੇ, ਗਾ ਰਹੇ। ਸੰਗੋਵਾਲ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਲੋਕ ਨੱਚ ਕੇ ਆਪਣੀ ਖੁਸ਼ੀ ਇਜ਼ਹਾਰ ਕਰ ਰਹੇ ਨੇ। ਆਹ ਢੋਲ ਵਾਲੇ ਕਵਰ ਕਰੋ ਸਾਰੇ, ਆਹ ਢੋਲ ਵਾਲੇ ਸਾਰੇ। ਬਹੁਤ ਬਹੁਤ ਧੰਨਵਾਦ। ਦੇਖੋ ਜੀ, ਢੋਲ ਵਜਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ ਵਾ। ਢੋਲ ਵਜਾ ਕੇ ਆ ਛੱਡ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੁਬਾਰਕਾਂ ਸਾਡੇ ਸੀਐਮ ਸਾਹਿਬ ਦਿੱਲੀ ਦੇ ਅਰਵਿੰਦ ਕੇਜਰੀਵਾਲ ਜੀ, ਪ੍ਰਧਾਨ ਸਾਡੇ ਸਾਡੇ ਭਗਵੰਤ ਮਾਨ ਜੀ, ਸੀਐਮ ਸਾਡੇ ਭਗਵੰਤ ਮਾਨ ਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਪੰਜਾਬ ਦੀ ਗੱਲ ਕਰੋ ਸਰ। ਹਾਂਜੀ।
ਸਾਡੇ ਜਿੱਤਣ ਸਾਡੇ ਜੀਵਨ ਸਿੰਘ ਸੰਗੋਵਾਲ ਹਲਕਾ ਗਿੱਲ ਤੋਂ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਸਾਡਾ ਪਾਰਟੀ ਦੀ ਬਹੁਤ ਚੜ੍ਹਦੀ ਕਲਾ ਵਾਸਤੇ ਬਹੁਤ ਮਿਹਨਤ ਕੀਤਾ, ਜੀ ਤੋੜ ਕੇ ਮਿਹਨਤ ਕੀਤੀ ਅਸੀਂ।
ਜੀ ਤੋੜਨ ਨਾਲ ਮਿਹਨਤ ਕੀਤੀ ਸੀਗੀ,
ਤੇ ਸਾਡੇ ਸਰਪੰਚ ਸਾਹਿਬ ਆਜਮ ਸਿੰਘ ਨਗਰ ਤੋਂ ਸਰਦਾਰ ਮੰਗਾ ਸਿੰਘ ਜੀ, ਤੇ ਅਸੀਂ ਦਿਨ ਰਾਤ ਇੱਕ ਕਰਤਾ ਤੇ ਜੀਵਨ ਸਿੰਘ।
ਬਹੁਤ ਬਹੁਤ ਧੰਨਵਾਦ। ਹਾਂਜੀ ਸਰ।
ਪੰਜਾਬ ਸਰਕਾਰ ਦੀ ਕਾਂਗਰਸ ਦੇ ਅਕਾਲੀਆਂ ਦੇ ਬਹੁਤ ਬੁਰੀ ਤਰ੍ਹਾਂ ਚਪੇਟ ਵੱਜੀ ਹੈ ਤੇ ਕੇਜਰੀਵਾਲ ਸਾਹਿਬ ਦੀ ਤੇ ਲੋਕਾਂ ਦੀ ਜੋ ਸਾਥ ਦਿੱਤਾ ਲੋਕਾਂ ਨੇ ਜਾ ਕੇ ਕੇਜਰੀਵਾਲ ਸਾਹਿਬ ਦਾ ਉੱਤੇ, ਔਰ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਹੀ ਕਿਸੇ ਨਾਲ ਕੋਈ ਸਾਂਝ ਨਹੀਂ ਪਾਈ, ਕੱਲਿਆਂ ਨੇ ਇਲੈਕਸ਼ਨ ਲੜੀ ਹੈਗੇ। ਉਹ ਕੱਲਿਆਂ ਨੇ, ਅਕਾਲੀਆਂ ਵਾਂਗੂ ਨਹੀਂ, ਕਾਂਗਰਸ ਵਾਂਗੂ ਨਹੀਂ, ਸਾਰੀਆਂ ਪਾਰਟੀਆਂ ਇਕੱਠੀਆਂ ਕਰ ਲਈਆਂ। ਅਕਾਲੀਆਂ ਨੇ ਬੀਐਸਪੀ ਇਕੱਠੀ ਕਰ ਲਈ, ਕਾਕਾ ਦੀ ਬੀਜੇਪੀ ਚਲੇ ਗਏ, ਲੇਕਿਨ ਇੱਕ ਕੇਜਰੀਵਾਲ ਬੰਦਾ ਹੈ ਜਿਹੜਾ ਕੱਲਾ ਆਪਣੀ ਇਲੈਕਸ਼ਨ ਲੜ ਕੇ ਜਿੱਤ ਗਿਆ।
ਹਾਂਜੀ ਸਰਦਾਰ ਜੀ ਬੋਲੋ ਜਰਾ, ਤੁਸੀਂ ਬੋਲੋ, ਖੁਸ਼ੀ ਦਾ ਇਜ਼ਹਾਰ ਕਿੱਦਾਂ ਕਰ ਰਹੇ ਹੋ?
ਬਹੁਤ ਵਧੀਆ ਜੀ, ਸਾਰੀਆਂ ਸੀਟਾਂ ਤੇ ਕਲੀਨ ਸਵੀਪ ਕਰ ਰਹੇ ਆ। ਮੈਜੋਰਟੀ ਨਾਲ ਸਰਕਾਰ ਬਣ ਰਹੀ ਹੈ ਸਾਡੀ। ਸਾਡੇ ਸਾਰੇ ਵਰਕਰਾਂ ਨੇ ਬਹੁਤ ਮਿਹਨਤ ਕੀਤੀ ਹੈ।
ਉਮੀਦਾਂ ਤੇ ਖਰੀ ਉਤਰੇਗੀ?
ਉਮੀਦਾਂ ਤਾਂ ਪੂਰੀ ਖਰੀ ਉਤਰੇਗੀ ਜੀ।
ਕੀ ਕਹੋਗੇ ਸਰ?
ਸਭ ਨੂੰ ਵਧਾਈ ਦਿੰਦੇ ਆ ਜੀ।
ਵਧਾਈ ਦੇ ਰਹੇ ਹੋ, ਕਿਸ ਤਰ੍ਹਾਂ ਦੇ ਰਹੇ ਹੋ? ਕੋਈ ਸ਼ੇਰ ਸੂਰ, ਕੋਈ ਨੱਚ ਕੇ ਗਾ ਕੇ ਕੋਈ ਦੱਸੋ। ਵਾਹ ਜੀ ਵਾਹ, ਕੀ ਬਾਤ ਹੈ, ਨੱਚ ਕੇ ਆਪਣੀ ਖੁਸ਼ੀ ਜ਼ਾਹਰ ਕੀਤੀ ਆ। ਆਨੇ ਤੁਹਾਡੇ ਬਾਅਦ
ਪੰਜਾਬ ਦੇ ਵੋਟਰਾਂ ਦਾ ਧੰਨਵਾਦ ਕਰਦੇ ਆ, ਇਹਨਾਂ ਨੇ ਪੂਰੇ ਆਪਣੀ ਤਾਕਤ ਲਾ ਕੇ ਆਇਆ ਇਹਨਾਂ ਨੂੰ, ਔਰ ਸਾਨੂੰ ਉਮੀਦ ਆ ਬਹੁਤ ਵਧੀਆ ਕੰਮ ਕਰੂਗੀ ਆਮ ਆਦਮੀ ਪਾਰਟੀ।
ਹਾਂਜੀ ਸਰ।
ਆਮ ਆਦਮੀ ਪਾਰਟੀ ਜੀਵਨ ਸਿੰਘ ਸੰਗੋਵਾਲ ਸਮੇਤ ਪੰਜਾਬ ਦੇ ਟੋਟਲ ਉਮੀਦਵਾਰ, ਜਿਨ੍ਹਾਂ ਨੂੰ ਭਗਵੰਤ ਮਾਨ ਦੀਆਂ ਤੇ ਕੇਜਰੀਵਾਲ ਸਾਹਿਬ ਦੀਆਂ ਨੀਤੀਆਂ ਦੇ ਉੱਤੇ ਮੋਹਰ ਲਾਈ ਆ, ਬਹੁਤ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਇਆ। ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। 5 ਸਾਲਾਂ ਲਈ ਇਹਨਾਂ ਦੇ ਉਮੀਦਵਾਰ ਨੇ ਜਿਹੜੇ ਉਹ ਲੋਕਾਂ ਦੇ ਕਰਜ਼ਾਈ ਹੋ ਚੁੱਕੇ ਨੇ। ਉਹ ਦਿਨ ਰਾਤ ਮਿਹਨਤ ਕਰਕੇ ਇਹਨਾਂ ਨੂੰ ਉਹਨਾਂ ਦਾ ਮੁੱਲ ਮੋੜਨਾ ਪਊ। ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਬਜ਼ੁਰਗ ਵੀ ਕਾਫੀ ਉਤਸ਼ਾਹਿਤ ਨੇ, ਕਾਫੀ ਜਸ਼ਨ ਮਨਾ ਰਹੇ ਨੇ, ਖੁਸ਼ੀ ਮਨਾ ਰਹੇ ਨੇ। ਬੋਲੋ ਸਰ।
ਤੇ ਵੀਰੇ, ਇਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਨਸ਼ਾ ਵਾੜਿਆ, ਸਾਰੀ ਜਵਾਨੀ ਨਸ਼ਟ ਕਰਤੀ। ਅਸੀਂ ਤਾਂ ਆਮ ਆਦਮੀ ਨੂੰ ਵੋਟ ਪਾਈ ਆ।
ਆਪ ਦੀ ਆਉਣ ਦੇ ਨਾਲ ਨਸ਼ਾ ਖਤਮ ਹੋਵੇਗਾ?
ਹਾਂ, ਆ ਹੋਊਗਾ ਖਤਮ, ਕਿਉਂ ਨਹੀਂ ਹੋਊਗਾ?
ਆਪ ਪੂਰਾ ਵਿਸ਼ਵਾਸ ਹੈ?
ਵਿਸ਼ਵਾਸ ਆ, ਤਾਂ ਹੀ ਕਹਿੰਦੇ ਆ।
ਅੱਛਾ ਜੀ, ਠੀਕ ਹੈ ਜੀ।
ਕਿਉਂ ਨਹੀਂ ਹੋਊਗਾ?
ਬੇਅਦਬੀ ਦਾ ਮੁੱਦਾ ਇਹਨਾਂ ਨੇ ਹੱਲ ਨਹੀਂ ਕੀਤਾ ਹੁਣ ਤੱਕ, ਹੁਣ ਹੋਊਗਾ।
ਹਾਂ ਹਾਂਜੀ, ਹੁਣ ਹੋਊਗਾ, ਠੀਕ।
ਨਾ ਅਕਾਲੀਆਂ ਨੇ ਕੀਤਾ, ਨਾ ਕਾਂਗਰਸ ਨੇ ਕੀਤਾ, ਨਾ ਅਕਾਲੀਆਂ ਨੇ, ਕਾਂਗਰਸ ਨੇ ਨਹੀਂ।
ਨਾ ਕਾਂਗਰਸ ਨੇ ਕੀਤਾ, ਨਾ ਅਕਾਲੀਆਂ ਨੇ ਕੀਤਾ। 5 ਸਾਲ, 10 ਸਾਲ ਉਹਨਾਂ ਨੇ ਕੀਤਾ, 5 ਸਾਲ ਇਹਨਾਂ ਨੇ ਕੀਤਾ।
ਗੁੱਸਾ ਵਾ ਪੂਰਾ?
ਪੂਰਾ ਪੂਰਾ ਗੁੱਸਾ ਵਾ ਸਾਡੇ।
ਅਕਾਲੀ ਦਲ ਸੀ ਅਸੀਂ ਪਹਿਲਾਂ, ਅਸੀਂ ਆ ਝਾੜੂ ਚ ਆਏ ਆ।
ਉਹ ਸਾਨੂੰ ਤਾਂ ਖਾਦ ਵੀ ਨਹੀਂ ਮਿਲਦੀ, ਉਹ ਯੂਰੀਆ ਨਹੀਂ ਮਿਲਦਾ ਵੀਰੇ, ਯੂਰੀਆ ਨਹੀਂ ਮਿਲਦਾ ਸਾਨੂੰ।
ਹਾਂਜੀ, ਆਪਣੀਆਂ ਆਪਣੀਆਂ ਲੋਕਾਂ ਦਾ, ਲੋਕਾਂ ਦੀ ਆਪਣੀ ਸ਼ਿਕਾਇਤਾਂ ਨੇ ਅੱਜ ਸਰ?
ਹਾਂਜੀ ਸਰ ਜੀ, ਪਹਿਲੇ ਤੇ ਆਮ ਆਦਮੀ ਪਾਰਟੀ ਨੂੰ ਜਿਹੜੇ ਸੰਗੋਵਾਲੀਆਂ ਨੂੰ ਜੀ ਨੂੰ ਜਿੱਤਣ ਦੀ ਵਧਾਈ ਹੋਵੇ, ਜੋ ਆਪਣੇ ਵੱਡੀ ਲੀਡ ਤੇ ਜਿੱਤੇ ਨੇ।
ਬੋਲੋ, ਕੀ ਕਹਿ ਰਹੇ ਹੋ?
ਆਪਣੇ ਪਹਿਲੀ ਵਾਰ ਸਾਡੇ ਆਪਣੇ ਹਲਕੇ ਆਤਮ ਨਗਰ ਵਿੱਚੋਂ ਵੀ ਕੁਲਵੰਤ ਸਿੱਧੂ ਜੀ ਵੀ ਜਿੱਤੇ ਨੇ, ਜੋ ਆਮ ਆਦਮੀ ਪਾਰਟੀ ਨੂੰ ਵੀ ਲੀਡ ਉਹਨੇ ਕਰ ਰਹੇ ਨੇ। ਆਪਣੇ ਬਾਕੀਆਂ ਨੂੰ ਸਾਰਿਆਂ ਨੂੰ ਧੰਨਵਾਦ। ਆਪਣੇ ਬਾਕੀ ਨਾਲ ਵੀ ਆਪਣੇ ਮੈਂਬਰ ਆਏ ਹੋਏ ਨੇ, ਆ ਹੈਪੀ ਭਾਜੀ ਨੇ।
ਹਾਂਜੀ ਜੀ, ਹੈਪੀ ਜੀ, ਬੋਲੋ ਜੀ।
ਕਈ ਬੰਦੇ ਐਗਜ਼ਿਟ ਪੋਲ ਨੂੰ ਗਲਤ ਦੱਸਦੇ ਸੀਗੇ, ਪਰ ਉਹਨਾਂ ਨੂੰ ਅੱਜ ਜਵਾਬ ਮਿਲ ਗਿਆ ਇਸ ਚੀਜ਼ ਦਾ ਕਿ ਐਗਜ਼ਿਟ ਪੋਲ ਸਹੀ ਵੀ ਹੁੰਦਾ ਕਈ ਵਾਰ।
ਹਾਂਜੀ ਹਾਂਜੀ ਹਾਂਜੀ, ਅੰਕਲ ਜੀ ਬੋਲੋ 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 ਬੋਲੋ। ਨਹੀਂ ਛੱਡ ਦੋ, ਨਹੀਂ ਛੱਡ ਦੋ।
ਅੱਜ ਦੀ ਜੋ ਜਿੱਤ ਹੈ, ਇਹ ਪੂਰੇ ਹਿੰਦੁਸਤਾਨ ਦੀ ਜਿੱਤ ਹੈ, ਕਿਉਂਕਿ ਅੱਜ ਤੋਂ 70 ਸਾਲ ਪਹਿਲਾਂ ਇਹ ਜਿਹੜੀ ਰਾਜਨੀਤਿਕ ਪਾਰਟੀਆਂ, ਕਾਂਗਰਸ ਪਾਰਟੀ ਹੋਈ, ਅਕਾਲੀ ਦਲ ਹੋਈ, ਬੀਜੇਪੀ ਹੋਈ, ਤੁਹਾਡੇ ਸਾਹਮਣੇ ਹੈ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਅੱਜ ਇੱਕ ਕ੍ਰਾਂਤੀਕਾਰੀ ਨੇਤਾ ਸਾਡੇ ਕੋਲ ਆਏ ਨੇ, ਸ੍ਰੀ ਅਰਵਿੰਦ ਕੇਜਰੀਵਾਲ ਜੀ। ਸਾਰੇ ਪੰਜਾਬ ਨੇ ਪਤਾ ਲੱਗ ਦੱਸਿਆ ਵੀ ਅੱਜ ਇੱਕ ਐਗਜ਼ਾਮਪਲ ਮਿਲ ਚੁੱਕੀ ਹੈ।
ਭਗਵੰਤ ਮਾਨ ਜੀ ਸੀਐਮ ਬਣਦੇ ਤੇ ਕੀ ਉਮੀਦਾਂ ਵਾ ਤੁਹਾਨੂੰ
ਭਗਵੰਤ ਮਾਨ ਜੀ ਜਦੋਂ ਸੀਐਮ ਬਣ ਗਏ, ਸਾਡੇ ਆਉਣ ਵਾਲਾ ਕੱਲ ਬੱਚਿਆਂ ਦਾ ਭਵਿੱਖ ਬਿਲਕੁਲ ਬ੍ਰਾਈਟ ਹੋਏਗਾ।
ਐਜੂਕੇਸ਼ਨ ਨੂੰ ਲੈ ਕੇ?
ਐਜੂਕੇਸ਼ਨ, ਬੱਚੇ ਜਿਹੜੇ ਬੱਚੇ ਅੱਜ ਕੱਲ੍ਹ ਆਪਣਾ ਪ੍ਰਾਈਵੇਟ ਸਕੂਲਾਂ 'ਚ ਹਜ਼ਾਰਾਂ ਰੁਪਈਆ ਅਸੀਂ ਪੇਮੈਂਟ ਦੇ ਰਹੇ ਹਾਂ, ਉਹ ਸਾਨੂੰ ਸਰਕਾਰੀ ਸਕੂਲਾਂ ਦੇ ਵਿੱਚ ਉਹੀ ਸੁਵਿਧਾ ਮਿਲੇਗੀ, ਮਿਲਣਗੀ, 101% ਮਿਲਣਗੀਆਂ।
ਸੁਵਿਧਾਵਾਂ ਮਿਲਣਗੀਆਂ? ਰੋਜ਼ਗਾਰ ਦੀ ਕੀ ਖਿਆਲ ਆ?
ਰੋਜ਼ਗਾਰ ਦੀ ਜਿਹੜੇ ਜਿੰਨੇ ਵੀ ਜਿੰਨੀਆਂ ਇਹਨਾਂ ਨੇ ਆਪਣਾ ਰੇਤਾ ਮਾਫੀਆ ਵਗੈਰਾ ਇੱਧਰ ਉੱਧਰ ਜਿੰਨੀ ਵੀ ਇਹਨਾਂ ਨੇ ਝਾਂਜਰੀ ਮਚਾਈ ਹੋਈ ਹੈ, ਉਹ ਸਭ ਕੁਝ ਬੰਦ ਕਰਨ ਤੋਂ ਬਾਅਦ ਬਿਲਕੁਲ 101% ਗਾਰੰਟੀ ਹੈ।
ਕਰਪਸ਼ਨ ਖਤਮ ਹੋਵੇਗੀ? ਲੋਕਾਂ ਨੂੰ ਬੜੀਆਂ ਆਸਾਂ ਨੇ, ਬੜੀਆਂ ਉਮੀਦਾਂ ਨੇ। ਲੋਕ ਕਹਿੰਦੇ 101%, ਛੋਟੀ ਮੋਟੀ ਗੱਲ ਨਹੀਂ ਹੁੰਦੀ, 101%। ਆਪਾਂ ਗੱਲਬਾਤ ਕਰਦੇ ਹਾਂ ਹੋਰ, ਉਧਰ ਮਹਿਲਾਵਾਂ ਵੀ ਪਿੱਛੇ ਖੜੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਕਾਫੀ ਸਮੇਂ ਦੀਆਂ। ਪਹਿਲਾਂ ਵੀ ਅਸੀਂ ਇਹਨਾਂ ਦੀ ਫਾਈਟ ਕੀਤੀ, ਦੁਬਾਰਾ ਵੀ ਫਾਈਟ ਕਰਨ ਲੱਗੇ ਹਾਂ। ਮੈਡਮ ਜੀ ਬੋਲੋ, ਆਓ ਜਰਾ, ਇੱਧਰ ਆਓ।
क्या बोले हम, बताइए।
क्या कैसे खुशी इजहार कर रहे
आप देखिए, हमारी खुशी देखिए, आज हम ओपन गाड़ी में बैठे हुए हैं, बहुत खुश है, बहुत ज्यादा खुश है। ये देखिए, हमारी खुशी का ठिकाना नहीं है आज।
हैं? ओके,
जो पूछेंगे आप सच सच जवाब देंगे हम।
भांगड़ा वगैरह नहीं डाला आज आपने?
बिल्कुल डाला, डाल के दिखाएं।
हाँ बिल्कुल डाल ਕੇ ਦਿਖਾਈਏ ਆਪ।
चलो
ਦੇਖੋ ਜੀ, ਮਹਿਲਾਵਾਂ ਹੁਣ ਭੰਗੜਾ ਪਾ ਕੇ ਦਿਖਾਣਗੀਆਂ ਤੁਹਾਨੂੰ, ਕਿਸੇ ਖੁਸ਼ੀ ਦਾ ਇਜ਼ਹਾਰ ਕਰਨਗੇ ਭੰਗੜਾ ਪਾ ਕੇ।
चलो
ਹਾਂਜੀ ਹਾਂਜੀ ਹਾਂਜੀ, ਨਾਲ ਲੱਡੂ ਵੀ ਆ ਰਹੇ ਨੇ, ਲੱਡੂ ਵੀ ਆ ਰਹੇ ਮਹਿਲਾਵਾਂ ਲਈ, ਤੇ ਮੈਡਮ ਭੰਗੜਾ ਪਾ ਕੇ ਵੀ ਤੁਹਾਨੂੰ ਖੁਸ਼ੀ ਦਾ ਇਜ਼ਹਾਰ ਕਰਨਗੇ। ਹਾਂਜੀ ਮੈਡਮ ਜੀ, ਤੁਸੀਂ ਹੁਣ ਕਹੇ ਭੰਗੜਾ ਪਾ ਕੇ ਖੁਸ਼ੀ ਦਾ ਇਜ਼ਹਾਰ।
गाड़ी गाना लगाओ।
ਹਾਂਜੀ ਦੇਖੋ ਜੀ, ਸੌਂਗ ਲੱਗਣ ਲੱਗਾ ਵਾ। ਢੋਲ ਵੱਜ ਰਿਹਾ ਵਾ, ਢੋਲ ਤੇ ਮੈਡਮਾਂ ਨੱਚਦੀਆਂ ਨੇ। ਨੱਚ ਨੱਚ ਕੇ ਗੱਡੀ ਪੂਰੀ ਹਿਲਾਤੀ ਆ। ਤਸਵੀਰਾਂ ਤੁਹਾਨੂੰ ਵਿਖਾਉਂਦੇ ਆ, ਮਹਿਲਾਵਾਂ ਨੇ ਪੂਰੀ ਗੱਡੀ ਹਿਲਾਤੀ ਨੱਚ ਨੱਚ ਕੇ। ਹੋਰ ਆਪਾਂ ਗੱਲਬਾਤ ਕਰਾਂਗੇ। ਆ ਜਿਹੜਾ ਮੁੰਡਾ ਬੜਾ ਵਿਚਾਰਾ ਮਿਹਨਤ ਕਰ ਰਿਹਾ, ਢੋਲ ਤੇ ਲੱਗਿਆ ਹੋਇਆ, ਕਾਫੀ ਸਮੇਂ ਤੋਂ ਮਿਹਨਤ ਕਰ ਰਿਹਾ ਵੀ ਵਿਚਾਰਾ, ਸਵੇਰ ਦਾ ਲੱਗਿਆ ਹੋਇਆ ਢੋਲ ਵਜਾਉਣ। ਆਮ ਆਦਮੀ ਪਾਰਟੀ ਜਿੱਤ ਦੀ ਖੁਸ਼ੀ ਵਿੱਚ ਸਵੇਰ ਦਾ ਢੋਲ ਵਜਾਉਣ ਦੀ ਸਵੇਰ ਦੀ ਬੜੀ ਮਿਹਨਤ ਕਰਦੇ ਨੇ ਵੀ।
ਵਧੀਆ ਔਰ ਇਹ ਜਿੱਤ ਆਮ ਲੋਕਾਂ ਦੀ ਜਿੱਤ ਆ ਜੀ, ਆਮ ਲੋਕਾਂ ਦੀ ਜਿੱਤ।
ਹਾਂਜੀ, ਆਮ ਲੋਕਾਂ ਦੀ ਜਿੱਤ ਹੈ। ਠੀਕ ਹੈ ਜੀ, ਆਮ ਹਾਂਜੀ ਹਾਂਜੀ
ਦੇਖੋ ਭਾਈ, ਆਮ ਆਦਮੀ ਪਾਰਟੀ ਜਿਹੜੀ ਜਿੱਤੀ ਆ, ਇਹ ਹੁਣ ਸਾਡੇ ਪੰਜਾਬ ਦਾ ਕਰਜ਼ਾ ਲਾਹੁਣ ਦੇ ਵਿੱਚ ਕਾਮਯਾਬ ਹੋਣੀ ਚਾਹੀਦੀ ਆ। ਸਾਨੂੰ ਇਹੀ ਹੈ ਵੀ ਜਿਹੜਾ ਸਾਡੇ 3 ਲੱਖ ਕਰੋੜ ਦਾ ਕਰਜ਼ਾ ਵਾ ਤੇ GST ਸਾਡੀ 18,000 ਕਰੋੜ ਕਲੈਕਸ਼ਨ ਹੁੰਦੀ ਆ, ਇਹ ਮੈਚ ਦੇਖਣਾ ਪਊਗਾ ਵੀ ਕਿੰਨਾ ਕੁ ਇਹ ਇਕੱਠਾ ਕਰਦੇ ਨੇ। ਤੇ ਮੈਂ ਵਧਾਈ ਦਿੰਦਾ ਮੈਂ ਸਾਰੀ ਟੀਮ ਨੂੰ, ਆਮ ਆਦਮੀ ਪਾਰਟੀ ਨੂੰ, ਜਿਨ੍ਹਾਂ ਨੇ ਰਵਾਇਤੀ ਪਾਰਟੀਆਂ ਨੂੰ ਖਤਮ ਕੀਤਾ ਜੀ। ਧੰਨਵਾਦ।
ਹਾਂਜੀ ਸਰ,
ਆਮ ਆਦਮੀ ਪਾਰਟੀ ਆਉਣ ਤੇ ਸਾਰੀ ਹੀ ਜਨਤਾ ਨੂੰ ਵਧੀਆ ਸਹੂਲਤਾਂ ਮਿਲਣਗੀਆਂ। ਅਸੀਂ ਜਿਹੜੇ ਜਿਹੜੇ ਵੋਟਰਾਂ ਨੇ ਝਾੜੂ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਇਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੋਲੋ ਸਰ, ਤੁਸੀਂ ਵੀ ਖੁਸ਼ੀ ਆਪਣੀ ਇਜ਼ਹਾਰ ਕਰੋ। ਸਿਰਫ ਧੰਨਵਾਦ, ਕੁਛ ਹੋਰ? ਵਾਹ ਜੀ ਵਾਹ, ਕਿਆ ਬਾਤ ਹੈ, ਧੰਨਵਾਦ ਜੀ। ਆ ਪਾਪਾ ਜੀ ਵੱਲ ਕੈਮਰਾ ਮਾਰੋ। ਪਾਪਾ ਜੀ ਨੇ ਬੜਾ ਵਧੀਆ ਡਾਂਸ ਕੀਤਾ ਵਾ, ਬਹੁਤ ਵਧੀਆ। ਪਾਪਾ ਜੀ ਨੇ ਖੁਸ਼ੀ ਇਜ਼ਹਾਰ ਕੀਤੀ ਆ ਬਕਾਇਦਾ। ਆ ਕਿੰਨੇ ਮਹੀਨੇ ਹੋ ਗਏ ਪਾਪਾ ਜੀ? 3 ਮਹੀਨੇ ਹੋ ਗਏ। 3 ਮਹੀਨੇ ਤੋਂ ਬਕਾਇਦਾ ਝਾੜੂ ਦਾ ਇੱਥੇ ਲਾਇਆ ਹੋਇਆ ਇਹਨਾਂ ਨੇ, ਜਿਹੜਾ ਬਿੱਲਾ ਆਪਣੇ ਪੱਕਾ ਦਿਲ ਦੇ ਨਾਲ ਚਿਪਕਾ ਕੇ ਰੱਖਿਆ ਹੋਇਆ ਵਾ। ਇਹਨਾਂ ਨੂੰ ਉਮੀਦਾਂ ਸੀਗੀ ਵੀ ਆਮ ਆਦਮੀ ਪਾਰਟੀ ਆਵੇਗੀ। ਆਪਾਂ ਹੋਰਾਂ ਲੋਕਾਂ ਦੇ ਵਿਖਾਉਂਦੇ ਫਿਲਹਾਲ ਤੁਸੀਂ ਵੇਖੋ ਇੱਧਰ ਜਿਹੜਾ ਕਿ ਰਸ਼ ਵੇਖੋ ਤੁਸੀਂ ਕਿੰਨਾ।
ਉੱਥੇ ਹੀ ਜਾਣਾ ਵਾ।
ਸੰਗੋਵਾਲ ਜੀ ਦੀ ਹਲੇ ਵੇਟ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖੋ, ਗੇਟ ਦੇ ਕੋਲ ਲੋਕ ਫੁੱਲ ਮਾਲਾਵਾਂ ਲੈ ਕੇ ਖੜੇ ਹੋਏ ਨੇ। ਤਸਵੀਰਾਂ ਤੁਹਾਨੂੰ ਜ਼ਰੀਏ ਦਿਖਾ ਰਹੇ। ਹਾਂਜੀ ਸਰ, ਬੋਲੋ ਸਰ ਜੀ, ਖਾਲੀ ਝੰਡਾ ਨਾ ਵਿਖਾਓ। ਆ ਜਾਓ, ਆ ਜਾਓ, ਆ ਜਾਓ ਜਲਦੀ। ਹਾਂਜੀ ਸਰ, ਐ ਇਹਨਾਂ ਨੇ ਦਿਨੇ ਟੁਰਾ ਕਰਤਾ।
ਵੈਰੀ ਗੁੱਡ, ਬਹੁਤ ਖੁਸ਼ ਆ ਅਸੀਂ। ਜਿਹੜਾ ਸਾਡਾ ਅੱਜ ਉਮੀਦ ਜੀਵਨ ਸਿੰਘ ਸੰਗੋਵਾਲ ਜਿੱਤਿਆ, ਅਸੀਂ ਉਹਨਾਂ ਨੂੰ ਬਹੁਤ ਖੁਸ਼ ਹਾਂ।
90,000 ਵੋਟ ਲੈ ਕੇ ਗਿਆ ਸਾਡਾ।
ਵਾਹ ਜੀ ਵਾਹ, ਕੀ ਬਾਤ ਹੈ। ਹਾਂਜੀ, ਹੁਣ ਆਪਾਂ ਗੱਲਬਾਤ ਕਰ ਰਹੇ ਹਾਂ। ਹਾਂਜੀ ਸਰਦਾਰ ਜੀ, ਹਾਂਜੀ ਭਾਜੀ, ਹਾਂਜੀ ਹਾਂਜੀ, ਬੋਲੋ ਸਰ।
ਇੱਕ ਮਿੰਟ, ਮੈਂ ਬਾਈਟ ਦੇਣ ਲੱਗਿਆ।
ਅੱਛਾ, ਬੋਲ ਦੋ, ਬੋਲ ਦੋ, ਬੋਲ ਦੋ, ਬੋਲ ਦੋ ਜੀ, ਬੋਲ ਦੋ।
ਸਾਡੇ ਹਲਕੇ ਗਿੱਲ ਤੋਂ ਕੈਂਡੀਡੇਟ ਜੀਵਨ ਸਿੰਘ ਸੰਗੋਵਾਲ ਪੰਜਾਬ 'ਚ ਸਭ ਤੋਂ ਵੱਧ ਲੀਡ ਤੇ ਲੈ ਕੇ ਜਿੱਤੇ ਆ, ਸਭ ਤੋਂ ਵੱਧ ਮਾਰਜਨ ਤੇ ਬਹੁਤ ਹੀ ਨੇਕ ਤੇ ਸ਼ਰੀਫ ਇਨਸਾਨ ਨੇ। ਤੇ ਜਿਹੜਾ ਇਹਨਾਂ ਨੇ ਸਾਡੇ ਹਲਕੇ 'ਚ ਇੱਕ ਇੱਕ ਵਾਅਦਾ ਕੀਤਾ ਵਾ, ਉਹ ਸਾਰੇ ਵਾਅਦੇ ਪੂਰੇ ਕਰਨਗੇ। ਤੇ ਜਿਹੜਾ ਕਚਰਾ ਕਰਪਸ਼ਨ ਦਾ ਫੈਲਾਇਆ ਹੋਇਆ ਦੂਜੀਆਂ ਪਾਰਟੀਆਂ ਨੇ, ਉਹ ਸਾਰਾ ਝਾੜੂ ਦੇ ਨਾਲ ਅੱਜ ਸਾਫ਼ ਹੋ ਗਿਆ ਤੇ ਰਹਿੰਦਾ ਖੂੰਹਦਾ ਸਾਡੇ ਜੀਵਨ ਵੀਰ ਜੀ ਨੇ ਸਾਫ਼ ਕਰ ਦੇਣਾ। ਆਮ ਪਾਰਟੀ
ਜਿੰਦਾਬਾਦ।
ਬਸ ਇਸ ਚੀਜ਼ ਦੀ ਖੁਸ਼ੀ ਹੈ ਜੀ, ਇੰਨੇ ਚਿਰ ਦਾ ਪੁਰਾਣਾ ਜਿਹੜਾ ਇਹਨਾਂ ਦਾ ਪਾਇਆ ਹੋਈ ਕਰਪਸ਼ਨ, ਉਹ ਇਸ ਵਾਰ ਉਸ ਦੀ ਇਹ ਆਖਰੀ ਸ਼ਾਮ ਤੇ ਆਖਰੀ ਰਾਤ ਹੈ। ਇਸ ਤੋਂ ਬਾਅਦ ਨਵੀਂ ਸਵੇਰ ਨਾਲ ਅਸੀਂ ਉਡੀਕ ਕਰ ਰਹੇ ਹਾਂ ਕਿ ਸਾਡਾ ਪੰਜਾਬ ਨਵੇਂ ਸਿਰਿਓਂ ਇਹ ਸਿਰਜਿਆ ਜਾਵੇਗਾ।
ਕੀ ਬਾਤ ਹੈ ਜੀ, ਵੇਟ ਕਰ ਰਹੇ ਨੇ ਸਾਡਾ ਪੰਜਾਬ। ਹਾਂਜੀ,
ਬਹੁਤ ਖੁਸ਼ੀ ਹੈ ਜੀ ਜੀਵਨ ਵੀਰ ਜੀ ਦੇ ਜਿੱਤਣ ਦੀ। ਸਾਨੂੰ ਪੂਰੀ ਉਮੀਦ ਆ ਵੀ ਜੀਵਨ ਵੀਰ ਜੀ ਸਾਰੇ ਲੋਕਾਂ ਦੀਆਂ ਖਰਾ ਉਤਰਨਗੇ।
ਪੂਰੀ ਤਰ੍ਹਾਂ ਖਰਾ ਉਤਰਨਗੇ। ਹਾਂਜੀ ਜੀ ਸਰਦਾਰ ਜੀ,
ਬਹੁਤ ਵਧੀਆ, ਬਹੁਤ ਖੁਸ਼ੀ ਹੈ ਜੀ ਅੱਜ ਬਈ ਜਿਹੜੀਆਂ ਪਾਰਟੀਆਂ ਨੇ ਗੰਦ ਪਾਇਆ, ਉਹਨਾਂ ਨੇ ਮੋਨੋਪੋਲੀ ਬਣਾਈਆਂ ਹੋਈਆਂ ਸੀ ਆਪਣੀਆਂ ਵੀ ਅਸੀਂ ਜਿੱਤਾਂਗੇ, ਅਸੀਂ ਇੱਕ ਆ ਜਾਊਗਾ ਕਦੇ ਦੂਜਾ ਆ ਜਾਊਗਾ। ਅੱਜ ਲੋਕਾਂ ਨੇ ਆਪਣੀ ਵੋਟ ਦੀ ਤਾਕਤ ਦਿਖਾਤੀ। ਲੋਕਾਂ ਨੂੰ ਇਹ ਨਹੀਂ ਸੀ ਕੋਈ ਪੈਸੇ ਤੇ ਨਹੀਂ ਡੁੱਲਿਆ, ਕੋਈ ਪਾਵਰ ਤੇ ਨਹੀਂ ਡੁੱਲਿਆ। ਅੱਜ ਹੁਣ ਨਵੀਂ ਸਵੇਰ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਧੰਨਵਾਦ। ਹਾਂਜੀ ਭਾਜੀ, ਕੀ ਕਹੋਗੇ ਤੁਸੀਂ? ਬੋਲੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਖੁਸ਼ੀ ਦਾ ਇਜ਼ਹਾਰ ਕਰ ਰਹੇ ਹੋ?
ਮੈਂ ਕਿਹਾ ਬਹੁਤ ਖੁਸ਼ੀ, ਬਹੁਤ ਖੁਸ਼ੀ ਹੋਈ ਹੈ, ਸਾਡੀ ਆਮ ਆਦਮੀ ਪਾਰਟੀ ਜਿੱਤ ਕੇ ਅੱਗੇ ਆਈ ਹੈ ਸਾਡੇ ਨਾਲ।
ਹਾਂਜੀ ਸਰ, ਬੋਲੋ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ,
ਤੁਹਾਡਾ ਵੀ ਓਪੀਨੀਅਨ ਤੁਸੀਂ ਵੀ ਦਿਓ ਸਾਨੂੰ।
ਅਸੀਂ ਤਾਂ ਆਮ ਆਦਮੀ ਪਾਰਟੀ ਜਿੱਤਣ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਜੀ ਸਾਰਿਆਂ ਨੂੰ, ਸੰਗੋਵਾਲ ਸਾਹਿਬ ਨੂੰ ਤੇ ਬਾਕੀ ਜੀ ਆਇਆਂ ਨੂੰ ਸਾਰਿਆਂ ਨੂੰ।
ਹਾਂਜੀ ਹਾਂਜੀ ਸਰ, ਇਹ ਸੇਮ ਟੂ ਸੇਮ ਕਹਿੰਦੇ, ਸੇਮ ਸਾਡਾ ਜੀ
ਚੈਨਲ ਕਿਹੜਾ ਤੁਹਾਡਾ?
SMZ sir.
SMZ ਤੇ ਤੁਸੀਂ ਵੇਖ ਲਿਓ ਸਰਦਾਰ ਜੀ। ਹਾਂਜੀ ਸਰਦਾਰ ਜੀ, ਤੁਸੀਂ ਖੁਸ਼ੀ ਦਾ ਇਜ਼ਹਾਰ ਕਿੱਦਾਂ ਕਰ ਰਹੇ ਹੋ?
ਦੇਖੋ ਜੀ, ਹੁਣ ਨਵੀਂ ਸੋਚ ਆ, ਹੁਣ ਸਾਰਾ ਕੁਝ ਨਵਾਂ ਹੀ ਆਣਾ ਜੀ ਸਾਰਾ ਕੁਝ। ਬਸ ਅਸੀਂ ਇਹੀ ਕਹਿਣਾ ਚਾਹਾਂਗੇ, ਜਿਵੇਂ ਜਿਹੜੇ ਵਾਅਦੇ ਕੀਤੇ ਆ ਪੂਰੇ ਹੋਣ।
ਵੇਟ ਕਰ ਰਹੇ ਹੋ ਸੰਗੋਵਾਲ ਸਾਹਿਬ ਜੀ ਅੱਖਾਂ ਵਿਛਾ ਕੇ?
ਹਾਂਜੀ ਹਾਂਜੀ, ਪੂਰਾ ਜੀ।
ਬਿਲਕੁਲ ਜੀ, ਸਰਦਾਰ ਜੀ ਵੇਟ ਕਰ ਰਹੇ ਨੇ ਸੰਗੋਵਾਲ ਸਾਹਿਬ ਜੀ ਦੀ। ਤੁਹਾਨੂੰ ਇੱਕ ਵਾਰ ਦਿਖਾਣੇ ਆ ਅਸੀਂ ਰਸ਼, ਵੇਖੋ ਤੁਸੀਂ ਕਿਸ ਤਰ੍ਹਾਂ ਲੋਕ ਇਕੱਠੇ ਹੋਏ ਨੇ, ਤਸਵੀਰਾਂ ਤੁਹਾਨੂੰ ਵਿਖਾਣੇ ਪਏ ਆ। ਹਾਂਜੀ ਸਰ, ਬੋਲੋ ਸਰ, ਬੋਲੋ ਬੋਲੋ।
ਬਸ ਜਿੱਤ ਗਏ ਜੀ, ਆਪਣੇ ਬਦਲਾਅ ਚਾਹੀਦਾ ਸੀ, ਬਦਲਾਅ ਆ ਗਿਆ।
ਵਾਹ ਜੀ ਵਾਹ। ਹਾਂਜੀ, ਨਾ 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 ਨਾ, ਖਾਲੀ ਵਧਾਈਆਂ ਨਹੀਂ, ਬੋਲਣਾ ਤਾਂ ਪੈਣਾ ਯਾਰ। ਨਹੀਂ ਨਹੀਂ, ਬੋਲਣਾ ਤਾਂ ਪੈਣਾ।
ਇੱਥੇ ਹੀ, ਇੱਥੇ ਹੀ ਸਾਰੇ ਇੱਥੇ ਹੀ।
ਬੋਲੋ ਜਰਾ, ਕੀ ਕਹਿੰਦੇ ਪਏ ਹੋ?
ਅੱਗੇ ਹੋਣਾ ਅਭਿਸ਼ੇਕ ਉਹ ਅੱਗੇ।
ਹਾਂਜੀ ਭਾਈ ਸਾਹਿਬ, ਹਾਂਜੀ ਸਰ, ਹਾਂਜੀ ਛੱਡ ਦੋ, ਕੋਈ ਨਹੀਂ, ਬੋਲੋ ਬੋਲੋ।
ਇਹ ਪਬਲਿਕ ਦੀ ਹੁੰਜਾ ਫੇਰ ਜਿੱਤ ਹੈ ਜੀ। ਇਹ ਬੱਬਰ ਸ਼ੇਰ ਨੂੰ ਲੋਕਾਂ ਨੇ ਮੁੱਖ ਮੰਤਰੀ ਬਣਾਇਆ। ਇਹ ਬਦਲਾਅ ਸਮੇਂ ਦੀ ਲੋੜ ਸੀ, ਜਿਹੜਾ ਲੋਕਾਂ ਨੇ ਲਿਆਤਾ, ਪੂਰਾ ਹੁੰਝਾ ਫੇਰਤਾ, ਇਹ ਹੁੰਝਾ ਫੇਰ ਜਿੱਤ ਆਮ ਆਦਮੀ ਪਾਰਟੀ।
ਮੈਂ ਬਦਲਾਅ ਦੀ ਗੱਲ ਕੀਤੀ, ਮਾਨ ਸਾਹਿਬ ਬਦਲਾਅ ਲਿਆਣਗੇ?
ਬਿਲਕੁਲ ਲਿਆਣਗੇ ਜੀ, ਬਿਲਕੁਲ ਲਿਆਣਗੇ, ਬਿਲਕੁਲ।
ਹਾਂਜੀ ਸਰ,
ਬਿਲਕੁਲ ਲਿਆਉਣਗੇ ਜੀ, ਮਾਨ ਸਾਹਿਬ ਤੇ ਰੱਬ ਜਿੱਡਾ ਭਰੋਸਾ, ਰੱਬ ਜਿੱਡਾ ਭਰੋਸਾ।
ਵਾਹ ਜੀ ਵਾਹ, ਬਹੁਤ ਵੱਡੀ ਗੱਲ ਕੀਤੀ ਹੈ ਮਾਨ ਸਾਹਿਬ ਨੇ, ਕਹਿੰਦੇ ਰੱਬ ਜੀ ਨਾਲ ਭਰੋਸਾ, ਮਾਨ ਸਾਹਿਬ ਵੀ ਇਹਨਾਂ ਦੀ ਉਮੀਦਾਂ ਤੇ ਖਰੇ ਉਤਰਨਗੇ। ਵਕਤ ਦੱਸੇਗਾ। ਫਿਲਹਾਲ ਤੁਹਾਨੂੰ ਅਸੀਂ ਇੱਥੇ ਦਿਖਾ ਰਹੇ।
ਲਾ ਦਿੰਦੇ ਕਿੰਨਾ ਵਾ। ਗੱਲਬਾਤ ਕਰਦੇ ਆ ਸਰਦਾਰ ਜੀ, ਆ ਸਾਡੇ ਜਿਮ ਵਾਲੇ ਸਰਦਾਰ ਜੀ ਨੇ। ਹਾਂਜੀ ਸਰ, ਬੋਲੋ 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 ਯਾਰ, ਜਿਮ ਹੀ ਮਾਰਦੇ ਰਹਿੰਦੇ, ਬੋਲੇ ਵੀ ਕਰੋ। ਬੋਲੋ, ਕੀ ਕਹਿਣਾ ਚਾਹੋਗੇ ਤੁਸੀਂ?
ਭਾਈ, ਬਹੁਤ ਬਹੁਤ ਵਧਾਈਆਂ ਸਾਰੀਆਂ, ਬਸ ਇੰਨੇ ਹੀ ਕਹਿਣਾ।
ਵਾਹ ਜੀ, ਮੈਂ ਧੱਕੇ ਨਾਲ ਬੁਲਵਾਇਆ, ਦੇਖ ਲਓ, ਫਿਰ ਵੀ ਇੰਨੇ ਕਿਲ ਬੋਲੇ ਨੇ। ਹਾਂਜੀ ਸਰ।
ਬਹੁਤ ਬਹੁਤ ਧੰਨਵਾਦ ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਜਿਤਾਇਆ। ਇੱਕ ਵਾਰੀ ਸਾਰਿਆਂ ਨੂੰ ਦਿਲੋਂ ਧੰਨਵਾਦ ਆ ਤੇ ਅੱਗੇ ਵਾਸਤੇ ਵੀ ਪਾਰਟੀ ਲਈ ਹਮੇਸ਼ਾ ਸਾਰੇ ਵਰਕਰ ਕੰਮ ਕਰਦੇ ਰਹਿਣਗੇ ਤੇ ਇਦਾਂ ਹੀ ਕਰਦੇ ਰਹਿਣਗੇ।
ਹਾਂਜੀ ਭਾਜੀ, ਬੋਲੋ ਭਾਜੀ। ਫਿਰ ਜਿਮ ਜਾਇਆ ਕਰੋ ਯਾਰ ਜ਼ਿਆਦਾ। ਤੁਹਾਨੂੰ ਹੁਣ ਆਪਾਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਪਏ ਆ, ਦੇਖੋ ਜੀ, ਲੋਕ ਲਾਈਨਾਂ ਲੈ ਕੇ ਖੜੇ ਹੋਏ ਨੇ। ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਵਾਂਗੇ, ਬਿਲਕੁਲ ਛੱਡ ਕੇ ਨਹੀਂ ਜਾਣਾ, ਦੁਬਾਰਾ ਲਾਈਵ ਹੋਵਾਂਗੇ SMZ ਤੇ ਜਰੀਏ।